ਇੱਕ ਪਹਾੜੀ ਨੂੰ ਕ੍ਰੋਸ ਕੀਤਾ, ਦੂਜੀ ਪਹਾੜੀ ਚੜ੍ਹ ਗਏ ਆ ਤੇ ਲਗਭਗ ਆਪਾਂ 4100 ਮੀਟਰ। ਇਹ ਸਾਰੀ ਵੈਲੀ ਹੈ, ਇਹ ਸਾਰੀ ਹੈਗੀ Parvati ਵੈਲੀ ਤੇ ਇੱਧਰ ਜਾ ਕੇ ਆਪਾਂ tosh ਵੈਲੀ ਦੇ ਵਿੱਚ ਐਂਟਰ ਹੋ ਜਾਵਾਂਗੇ। ਪਰਦਾ ਜਿਹਾ ਕਰਕੇ ਆਪਦਾ ਜਿਹੜਾ ਹੈਗਾ ਵਾ ਚਾਹ ਪਾਣੀ ਤਿਆਰ ਕਰਦੇ ਨੇ। ਲਗਭਗ ਮੇਰੇ ਹਿਸਾਬ ਨਾਲ ਉਹ ਚੁੱਲ੍ਹਾ ਉਹਨਾਂ ਦਾ ਸੀ। ਪਹਿਲਾਂ ਇੱਥੇ ਬਰਫ਼ ਸੀ, ਬਰਫ਼ ਖੁਰ ਗਈ ਆ, ਨਾਲਾ ਰਹਿ ਗਿਆ ਤੇ ਜਿਹਦੇ ਕਰਕੇ ਆਪਾਂ ਨੂੰ ਜਾਣ 'ਚ ਦਿੱਕਤ ਆ ਰਹੀ ਆ। ਠੀਕ ਹੈ, ਸਹੀ ਪਏ ਤੂੰ, ਓਕੇ ਰਿਪੋਰਟ। ਮਾਈਕਰੋ ਸਪਾਈਸ ਤੇ ਗਲਿਟਰ ਆਪਾਂ ਪਾ ਲਏ ਆ ਤੇ ਸਮਾਨ ਚੈੱਕ ਕਰਨਾ ਹੈ, ਕੁਛ ਰਹਿ ਤਾਂ ਨਹੀਂ ਗਿਆ। ਇੱਧਰ ਵੀ ਬੰਦੇ ਰੈਡੀ ਹੋ ਰਹੇ ਆ ਤੇ ਉੱਧਰ ਆਪਣਾ ਟਰੈਕ ਲੀਡਰ ਵੀ ਉੱਠ ਚੁੱਕਾ ਹੈ। ਕਿਚਨ ਟੀਮ ਵੀ ਰੈਡੀ ਆ ਖਾਣਾ ਦੇਣ ਲਈ। ਚਲੋ, ਸਵੇਰ ਦੇ 4, ਦਲੀਆ, ਕੌਫੀ। ਇੱਧਰ ਪ੍ਰੋਬਲਮ ਆ ਥੋੜੀ ਸੀ ਮਾਈਕਰੋ ਸਪਾਈਸ ਤੇ ਗਲਿਟਰ ਦੇ ਵਿੱਚ। ਲੀਡਰ ਸਾਹਿਬ ਸਹੀ ਕਰੀ ਜਾਂਦੇ ਇਹਨੂੰ ਤੇ ਇੱਧਰ ਬੰਦੇ ਦੂਜੇ ਖਾਂਦੇ ਹੋਏ ਤੇ ਚਾਰੇ ਪਾਸੇ ਅੰਧੇਰਾ ਘੁੱਪ, ਹਵਾ ਚੱਲ ਰਹੀ ਹੈ।
स्पाइस ठीक है नीचे से। मैं अभी गया था बिना स्पाइस के।
ਮਾਈਕਰੋ ਸਪਾਈਸ ਤੇ ਗਲਿਟਰ ਸਾਰਿਆਂ ਨੇ ਪਾ ਲਿਆ। ਬਰਫ਼ ਪੂਰੀ ਹਾਰਡ ਹੈ ਤੇ ਚਾਲੇ ਪਾਤੇ ਆਪਾਂ ਕੈਂਪ ਸਾਈਟ ਤੋਂ sarpass ਲਈ। ਸਮਾਂ ਹੋਇਆ ਸਵੇਰ ਦੇ 4, 2 ਵਜੇ ਉੱਠ ਗਏ ਸੀ ਤੇ ਦਲੀਆ ਅਤੇ ਬਲੈਕ ਕੌਫੀ ਪੀਤੀ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਦਿਨ, ਇੱਕ ਨਵੇਂ ਵਲੋਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਤੇ ਵਧ ਰਹੇ ਹਾਂ ਆਪਾਂ ਨਗਾਰੂ ਤੋਂ sarpass ਲਈ। ਇਸ ਤੋਂ ਬਾਅਦ ਪਹੁੰਚਾਂਗੇ sarpass ਨੂੰ ਕਰਦੇ ਹੋਏ ਬਿਸਕੇਰੀ। ਬਿਸਕੇਰੀ ਤੱਕ ਲਗਭਗ 12 ਕਿਲੋਮੀਟਰ ਦਾ ਪੈਂਡਾ ਹੈ, ਜਿਹੜਾ ਆਪਾਂ ਅੱਜ ਤੈਅ ਕਰਾਂਗੇ। ਤੇ 4 ਵਜੇ ਆਪਾਂ ਚਾਲੇ ਪਾਤੇ ਸੀ ਤੇ ਇਸ ਟਾਈਮ ਆਪਾਂ ਲਗਭਗ 3950 ਮੀਟਰ ਦੀ ਉਚਾਈ ਤੇ ਖੜੇ ਆ, ਇੱਕ ਪਹਾੜ ਦੀ ਚੋਟੀ ਤੇ ਖੜੇ ਆ ਤੇ ਅੰਧੇਰਾ ਹੋਇਆ ਹੋਇਆ ਪਿਆ ਪੂਰਾ ਤੇ ਲਗਭਗ 6-7 ਵਜੇ ਤੱਕ ਚਾਨਣਾ ਹੋਊਗਾ। ਉਹ ਥੱਲੋਂ ਦੀ ਆਏ ਆ, ਜਿਹੜੀ ਆਹ ਦਿਖ ਰਹੀ ਨਾ ਰਿਜ, ਇਹ ਸਾਰੀ ਪਾਰ ਕੀਤੀ ਆਪਾਂ ਤੇ ਉੱਪਰ ਜਾਣਾ ਮੈਂ। ਇੱਕ ਪਹਾੜੀ ਨੂੰ ਕ੍ਰੋਸ ਕੀਤਾ, ਦੂਜੀ ਪਹਾੜੀ ਚੜ੍ਹ ਗਏ ਆ ਤੇ ਲਗਭਗ ਆਪਾਂ 4100 ਮੀਟਰ, ਫੁੱਟਾਂ ਦੇ ਵਿੱਚ ਤੁਸੀਂ ਲਾ ਲਓ ਹਿਸਾਬ, 13,000 ਫੁੱਟ ਤੋਂ ਉੱਤੇ ਹੋਊਗਾ। ਜਿਹੜੇ ਆਪਾਂ ਇੱਧਰ ਟਰੈਕ ਲੀਡਰ ਸਾਡੇ ਅਭਿਸ਼ੇਕ ਜੀ ਤੇ ਥੱਲੇ ਟੀਮ ਇੰਡੀਆ, ਦਿੱਲੀ ਵਾਲੇ ਤੇ ਪ੍ਰਯਾਗਰਾਜ ਵਾਲੇ ਚੜ੍ਹ ਰਹੇ ਆ। ਇੱਥੇ ਖੱਡ ਆ ਇੱਕ, ਉਹਨੂੰ ਕ੍ਰੋਸ ਕਰਨਾ ਪੈਂਦਾ, ਵੱਡੇ ਵੱਡੇ ਪੱਥਰ ਹੈ। ਤੇ ਇੱਥੋਂ ਤੁਹਾਨੂੰ ਵਿਊ ਇੰਨਾ ਵਧੀਆ ਮਿਲਦਾ। ਇੱਕ ਮਿੰਟ, ਮੈਂ ਪੈਰ ਟਿਕਾ ਲਾਂ, ਪੱਥਰਾਂ ਤੇ ਹੀ ਖੜਾ ਜਮਾਂ। ਇੰਨਾ ਵਧੀਆ ਵਿਊ ਮਿਲਦਾ, 360 ਬਣ ਜਾਂਦਾ ਸਾਰੇ ਪਾਸੇ, ਬਹੁਤ ਵਧੀਆ ਲੱਗ ਰਿਹਾ। ਤੇ ਆਪਾਂ ਕ੍ਰੋਸ ਕਰਕੇ ਦੂਜੀ ਸਾਈਡ ਜਾਣਾ ਵਾ। ਤੇ ਚੜ੍ਹਾਈ, ਪੜ੍ਹਾਈ ਕਹੀ ਜਾਂਦਾ, ਹਾਈ ਐਲਟੀਟਿਊਡ ਤੇ ਵਰਡ ਭੁੱਲਣ ਲੱਗ ਜਾਂਦੇ ਆ। ਚੜ੍ਹਾਈ ਹੋਰ ਆ ਥੋੜ੍ਹੀ ਜਿਹੀ ਰਹਿ ਗਈ ਹੈ, ਉਸ ਤੋਂ ਬਾਅਦ ਫਲੈਟ ਸਰਵੇ ਜਾਂ ਅਪ ਡਾਊਨ ਐਦਾਂ ਆਊਗਾ। ਇਹ ਆਪਾਂ ਇੱਕ ਪਹਾੜ ਦੀ ਚੋਟੀ ਤੇ ਖੜ੍ਹੇ ਆ ਤੇ ਜਿਹੜੀ ਆਪਾਂ ਤੁਹਾਨੂੰ ਚੋਟੀ ਦਿਖਾਈ ਸੀ, ਉਹਦੇ ਸਿਖਰ ਤੇ ਪਹੁੰਚ ਗਏ ਆ। ਤੇ ਹੁਣ ਉੱਥੇ ਜਾ ਕੇ ਸ਼ਾਇਦ ਆਪਾਂ ਨੂੰ ਹੋਰ ਵਿਊ ਵਧੀਆ ਮਿਲੇ। ਪਰ ਇਹ ਇੱਕ ਗੱਲ ਜ਼ਰੂਰ ਕਹੂੰਗਾ ਕਿ ਕਦੇ ਵੀ ਤੁਸੀਂ 3500 ਤੋਂ ਉੱਚੇ ਹਾਈਟ, ਵੈਸੇ ਤਾਂ 2000 ਤੋਂ ਸਟਾਰਟ ਕਰ ਦਿਓ, ਕਿ ਪਾਣੀ ਪੀਣਾ ਸਟਾਰਟ ਕਰ ਦਿਓ ਆਪਦਾ। ਜਦੋਂ ਤੁਸੀਂ 2000 ਦੀ ਹਾਈਟ 'ਤੇ ਚੜ੍ਹਨ ਲੱਗ ਗਏ, 2000 ਮੀਟਰ ਕਹਿ ਰਿਹਾ, ਤੇ ਫੁੱਟਾਂ 'ਚ ਤੁਸੀਂ ਇਹਨੂੰ ਕਨਵਰਟ ਕਰ ਲਿਓ ਤੇ ਪਾਣੀ ਪੀਣਾ ਸਟਾਰਟ ਕਰ ਦਿਓ। ਮੇਨ ਇੱਥੇ ਪਾਣੀ ਦਾ ਰੋਲ ਹੀ ਆ, ਖਾਣਾ ਘੱਟ ਚੱਲ ਪਊਗਾ ਪਰ ਪਾਣੀ ਘੱਟ ਨਹੀਂ ਚੱਲੂਗਾ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਰਹੋ, ਘੱਟੋ ਘੱਟ ਤਿੰਨ ਤੇ ਚਾਰ ਬੋਤਲਾਂ ਜ਼ਰੂਰ ਪੀਓ, ਤਾਂ ਕਿ ਤੁਹਾਨੂੰ ਜਿਹੜੀ ਹੈਗੀ ਆ ਅਕਿਊਟ ਮਾਊਂਟਨ ਸਿਕਨੈਸ ਨਾ ਹੋਵੇ ਤੇ ਤੁਸੀਂ ਐਨਵਾਇਰਮੈਂਟ ਮੁਤਾਬਕ ਢਲ ਜਾਇਓ। ਇਹ ਜ਼ਰੂਰੀ ਚੀਜ਼ਾਂ ਮੈਂ ਕਿਹਾ ਤੁਹਾਨੂੰ ਦੱਸ ਦਈਏ। ਰਸਤੇ ਵਿੱਚ ਆਪਾਂ ਕਿਤੇ ਵੀ ਨਹੀਂ ਗੱਲ ਕੀਤੀ ਕਿਸੇ ਵਲੋਗ 'ਚ, ਕਿਉਂਕਿ ਮੈਂ ਚਾਹੁੰਦਾ ਸੀ ਐਂਡ 'ਤੇ ਆ ਕੇ ਤੁਹਾਨੂੰ ਗੱਲ ਸਾਂਝੀ ਕਰੀਏ। ਮੌਸਮ ਇੱਧਰਲੇ ਪਾਸੇ ਦਾ ਥੋੜ੍ਹਾ ਖਰਾਬ ਲੱਗ ਰਿਹਾ, ਪਰ ਜਿੱਧਰ ਆਪਾਂ ਸਰਪਾਸ ਵੱਲ ਜਾਣਾ, ਉੱਧਰ ਮੌਸਮ ਹਾਲੇ ਠੀਕ ਹੈ। ਉਮੀਦ ਹੈ ਕਿ ਵਧੀਆ ਵਿਊ ਆਪਾਂ ਨੂੰ ਮਿਲ ਸਕੇ। ਸੂਰਜ ਦੇਵਤਾ ਵੀ ਨਿਕਲ ਚੁੱਕੇ ਆ ਤੇ ਜਿਸ ਹਿਸਾਬ ਨਾਲ ਕੱਲ੍ਹ ਦਾ ਮਾਹੌਲ ਸੀਗਾ ਤੇ ਐਂ ਸੀ ਕਿ ਸੂਰਜ ਨਹੀਂ ਨਿਕਲੂਗਾ, ਪਰ ਉਮੀਦਾਂ ਤੋਂ ਉਲਟ ਸੂਰਜ ਦੇਵਤਾ ਨਿਕਲ ਚੁੱਕੇ ਆ। ਤੇ ਹੁਣ ਆਪਾਂ ਚੱਲ ਰਹੇ ਹਾਂ ਪੂਰੀ ਸਨੋ ਤੇ, ਹਾਰਡ ਆ ਸਨੋ।
ਇੰਨੀ ਹਾਈਟ ਤੇ ਆਪਾਂ ਕਿ ਨੀਚੇ ਬੱਦਲ ਨਜ਼ਰ ਆਉਂਦੇ ਪਏ ਆ ਤੇ ਥਾਂ ਥਾਂ ਤੇ ਵਿਊ ਹੈ ਤੇ ਮਜ਼ਾ ਆਉਂਦਾ ਵਾ ਇੱਥੇ sar pas 'ਚ। ਇਹ ਵਿਊ ਹੋਣ ਦਾ ਕਾਰਨ ਹੀ ਹੈ ਇੱਥੇ ਬੰਦੇ ਇਹ ਪਾਸ ਕਰਨ ਆਉਂਦੇ ਆ ਤੇ ਵਧੀਆ ਲੱਗ ਰਿਹਾ। ਤੇ 4100 ਮੀਟਰ ਤੇ ਇਸ ਟਾਈਮ ਤੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ, ਈਜ਼ੀਲੀ ਇਹ ਪਾਸ ਸਰ ਹੋ ਗਿਆ। ਹਜੇ ਆਪਾਂ ਇੱਕ ਹਾਈਟ ਹੋਰ ਚੜ੍ਹਨੀ ਆ ਜਿੱਥੇ ਪ੍ਰੋਪਰ sar pas ਆਵੇਗਾ। ਇੱਥੇ ਇੰਨੇ ਥਾਂ ਥਾਂ 'ਤੇ ਵਿਊ ਮਿਲਦੇ ਆ ਕਿ ਤੁਹਾਡਾ ਮੋਬਾਈਲ ਐਟੋਮੈਟਿਕ ਉਹਨੂੰ ਕੈਪਚਰ ਕਰਨ ਦਾ ਦਿਲ ਕਰਦਾ। ਅਤੇ ਲਗਭਗ ਮੈਂ 15 ਤੋਂ 20 ਵਾਰੀ ਮੋਬਾਈਲ ਖੋਲ੍ਹਿਆ ਫੋਟੋ ਕਲਿੱਕ ਕਰਨ ਲਈ ਅਤੇ ਵਿਊ ਇੰਨੇ ਸੋਹਣੇ ਆ ਅਤੇ ਜਿੰਨਾ ਇਹਦਾ ਪਾਸ ਦੀ ਖੂਬਸੂਰਤੀ ਬਾਰੇ ਸੁਣਿਆ ਸੀ ਤਾਂ ਉਸ ਤੋਂ ਵੱਧ ਇਹ ਖੂਬਸੂਰਤ ਹੈ। ਤੁਸੀਂ ਖੂਬਸੂਰਤੀ ਮਤਲਬ ਕਿ ਮੋਬਾਈਲ ਨਾਲ ਦੇਖ ਤਾਂ ਰਹੇ ਹੋ, ਵੀਡੀਓ ਨਾਲ ਦੇਖ ਤਾਂ ਰਹੇ ਹੋ, ਪਰ ਜੋ ਖੂਬਸੂਰਤੀ ਇੱਥੇ ਆ ਕੇ ਪਤਾ ਲੱਗਦੀ ਹੈ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਆਪਾਂ ਪਹੁੰਚ ਚੁੱਕੇ ਹਾਂ sar pas. ਇਹ ਹਾਈਟ ਹੈ 4100 ਮੀਟਰ ਤੇ ਜਮਾਂ ਧੁਰ ਤੋਂ ਆਏ ਆਪਾਂ ਥੱਲੋਂ ਪਹਾੜ ਦੀਆਂ ਚੋਟੀਆਂ ਚੜ੍ਹਦੇ ਉਤਰਦੇ ਹੋਏ, ਬਰਫ਼ ਦੇ ਆਪਣੇ ਪੈਚ ਨੂੰ ਕਵਰ ਕਰਦੇ ਹੋਏ ਤੇ ਆਖਰੀ ਜਿਹੜੀ ਚੜ੍ਹਾਈ ਹੈ ਇਹਨੂੰ ਫਤਿਹ ਕਰਦੇ ਹੋਏ ਪਹੁੰਚ ਗਏ ਹਾਂ sar pas. ਤੇ sar pas 4100 ਮੀਟਰ ਦੀ ਉਚਾਈ ਤੇ ਹੈ ਤੇ ਲਾ ਲਓ ਫੁੱਟਾਂ 'ਚ 13,000 ਕੁਛ ਫੁੱਟ ਹੋਊਗਾ, 13,700 ਜਾਂ 800 ਫੁੱਟ ਕਹਿ ਰਹੇ ਆ, ਪਰ ਜਿਹੜਾ ਮੀਟਰਾਂ ਦੇ ਵਿੱਚ ਉਹ 4100 ਮੀਟਰ ਹੈ। ਉਹ ਤੁਸੀਂ ਆਪ ਨਾਲ ਕੈਲਕੂਲੇਸ਼ਨ ਕਰ ਲਿਓ। ਤੇ ਇੰਨਾ ਸੋਹਣਾ ਖੂਬਸੂਰਤ ਬਣਦਾ ਇੱਥੇ ਵਿਊ, ਗੱਲਾਂ ਹੀ ਛੱਡ ਦਿਓ। ਇਹਦੇ ਵਿੱਚ ਕੀ ਹੋਊਗਾ, ਜਿਹੜੀ ਇਹ ਸਾਰੀ ਵੈਲੀ ਹੈ, ਇਹ ਸਾਰੀ ਹੈਗੀ ਪਾਰਵਤੀ ਵੈਲੀ, ਤੇ ਇੱਧਰ ਜਾ ਕੇ ਆਪਾਂ tosh ਵੈਲੀ ਦੇ ਵਿੱਚ ਐਂਟਰ ਹੋ ਜਾਂਗੇ। ਤੇ tosh ਵਿਲੇਜ ਵੀ ਹੈ ਤੇ tosh ਵੈਲੀ ਸਾਰੀ ਵੱਜਦੀ ਹੈ। ਜਿਹੜੇ ਤੁਸੀਂ ਆ ਖੂਬਸੂਰਤ ਬੱਦਲ ਦੇਖ ਰਹੇ ਆ ਤੇ ਪਹਾੜ ਦੇਖ ਰਹੇ ਆ, ਇਹ ਸਾਰੇ tosh ਵੈਲੀ ਵਿੱਚ ਆ ਜਾਂਦੇ ਨੇ। ਤੇ ਫਤਿਹ ਕਰ ਲਿਆ ਆਪਾਂ sarpass, ਤੇ ਖੁਸ਼ੀ ਦਾ ਟਿਕਾਣਾ ਨਹੀਂ ਕਿਤੇ। ਚਲੋ ਉਮੀਦ ਸੀ ਹੋ ਜਾਂਦਾ ਤਾਂ ਵਧੀਆ ਸੀ। ਪਿਛਲਾ ਆਪਣਾ ਜਿਹੜਾ ਹੈਗਾ ਸੀ ਆ ਸਮਿਟ ਪਾਂਗਰ ਚੋਲੇ ਦਾ, ਉਹ ਆਪਣਾ ਬੈਡ ਵੈਦਰ ਕਰਕੇ ਖਰਾਬ ਹੋ ਗਿਆ ਸੀ, ਪਰ ਹੁਣ ਪੂਰਾ ਵਧੀਆ ਕੌਨਫੀਡੈਂਸ ਹੋ ਰਿਹਾ, ਫੀਲ ਵਧੀਆ ਹੋ ਰਿਹਾ ਕਿ ਆਪਣੀ ਇੱਕ ਮਿਹਨਤ ਸਫਲ ਹੋ ਗਈ ਹੈ। ਇੱਥੋਂ ਆਪਾਂ ਸਲਾਈਡ ਕਰਕੇ ਥੱਲੇ ਜਾਣਾ ਵਾ ਧੁਰ ਤੱਕ, ਤੇ ਉੱਤੋਂ ਆਏ ਸੀ ਚੋਟੀ ਤੋਂ, ਇੱਥੋਂ ਸਲਾਈਡ ਪੁਆਇੰਟ ਬਣਦਾ ਵਾ। ਤੇ ਧਿਆਨ ਨਾਲ ਥੱਲੇ ਪਹੁੰਚਾਂਗੇ ਸਲਾਈਡ ਕਰਕੇ। ਥੋੜਾ ਉਬੜ ਖਾਬੜ ਆ, ਤਾਂ ਕਰਕੇ ਦਿੱਕਤ ਹੈ। ਹਾਂ, ਹੁਣ ਵੱਧ ਗਈ ਸਪੀਡ। ਥੋੜਾ ਜਿਹਾ ਉਬੜ ਖਾਬੜ ਆ, ਤਾਂ ਕਰਕੇ ਆ। ਸਲਾਈਡ ਕਰਕੇ ਆ ਗਏ ਥੱਲੇ ਆਪਾਂ। ਐਕਸਪੀਰੀਅੰਸ ਸਹੀ ਰਿਹਾ, ਸਹੀ ਹੋ ਗਿਆ। ਪਰ ਮੈਂ ਇੱਥੋਂ ਤੱਕ ਹੀ ਆਇਆ ਮੈਂ, ਉੱਥੋਂ ਤੋਂ ਲੈ ਕੇ ਤੇ ਇੱਥੋਂ ਤੱਕ ਜਾਣਾ ਸੀ, ਆ ਰਹਿ ਗਿਆ।
अरे हाथ मत रखो नीचे वाला। पैर सीधे बस, पैर सीधे। आ जाओ, आ जाओ, आ जाओ, आ जाओ, आ जाओ।
अरे यार, स्लाइड नहीं मार। अब मैं चलाऊं गाड़ी, मेरे पीछे बैठना तुम।
ਮੈਂ ਤਾਂ ਸਹੀ ਲਾਈ ਹੈ ਗੁਰੂ ਜੀ, ਮੇਰੀ ਤਾਂ ਸਹੀ ਆਈ। ਮੇਰੇ ਕੋਲ ਵੇਟ ਜ਼ਿਆਦਾ ਸੀ ਨਾ, ਮੈਂ ਪਿੱਛੇ ਹੀ ਹੋ ਗਿਆ। ਚਲ, ਆ ਸਲਾਈਡ ਵਾਲਾ ਵੀ ਚਸਕਾ ਪੂਰਾ ਹੋ ਗਿਆ ਮੇਰਾ ਤਾਂ।
गुरु जी, आए बैठो, अभी यहाँ से स्लाइड मारनी।
ਆ ਜਿਹੜੀਆਂ ਲਾਈਨਾਂ ਬਣੀਆਂ, ਇਹਨਾਂ ਤੇ ਆਪਾਂ ਸਲਾਈਡ ਕਰਕੇ ਥੱਲੇ ਪੁੱਜੇ ਆ। ਤੇ ਪਹਾੜਾਂ ਦੇ ਵਿੱਚ ਇਦਾਂ ਸਮਤਲ ਮੈਦਾਨ ਬਹੁਤ ਘੱਟ ਮਿਲਣ ਨੂੰ, ਦੇਖਣ ਨੂੰ ਮਿਲਦਾ ਵਾ। ਤੇ ਸਾਰਾ ਫਲੈਟ ਹੈ ਤੇ ਚਿੱਟੀ ਚਾਦਰ ਨਾਲ ਤੇ ਫਿਰੀ ਹੋਈ ਹੈ। ਮਜ਼ਾ ਆਉਂਦਾ ਵਾ ਦੇਖ ਕੇ। ਸਲਾਈਡ ਕਰਕੇ ਵੀ ਇੱਕ ਐਡਵੈਂਚਰ ਹੁੰਦਾ ਵਾ, ਉਹਦੇ ਨਾਲ ਵੀ ਖੁਸ਼ੀ ਮਿਲਦੀ ਹੈ। ਤੇ ਚਾਰ ਚੁਫੇਰਾ ਤੁਹਾਨੂੰ 360 ਵਿਊ ਮਿਲੇਗਾ ਤੇ ਦੂਰ ਦੂਰ ਤੱਕ tosh ਵੈਲੀ ਤੇ ਨਾਲ ਚਿੱਟੀ ਚਾਦਰ ਬਰਫ਼ ਦੀ। tosh ਵੈਲੀ ਦੇ ਜਦੋਂ ਆਪਾਂ ਐਂਟਰ ਕਰਦੇ ਹਾਂ, ਆਪਾਂ ਨੂੰ ਇੱਕ ਗਲੇਸ਼ੀਅਰ ਦਾ ਪਾਣੀ ਮਿਲਦਾ ਵਾ, ਜਿੱਥੇ ਇੱਕ ਨਦੀ ਵਗਦੀ ਹੈ, ਰਿਵਰ ਵਗਦੀ ਹੈ ਤੇ ਝਰਨਾ ਵਗਦਾ ਹੈ। ਤੇ ਪਾਣੀ ਬਹੁਤ ਮਿੱਠਾ ਸੀ, ਟੇਸਟੀ ਆ, ਠੰਡਾ ਤਾਂ ਹੈਗਾ ਵਾ, ਪਰ ਇਹੋ ਜਿਹਾ ਪਾਣੀ ਪੀਣਾ ਚਾਹੀਦਾ ਵਾ, ਕਿਉਂਕਿ ਇਹ ਬਿਸਲੇਰੀ ਨੂੰ ਵੀ ਮਾਰ ਦਿੰਦਾ ਇਹੋ ਜਿਹਾ ਪਾਣੀ। ਤੇ ਚਲੋ ਪੀ ਕੇ ਵੱਧਦੇ ਹਾਂ ਅਗਾਂਹ।
ਜਦੋਂ ਆਪਾਂ tosh ਵੈਲੀ ਨੂੰ ਵੱਧ ਰਹੇ ਹਾਂ, ਠੀਕ ਹੈ ਜੀ, ਤੇ ਉਧਰੋਂ ਪਾਰ ਕਰਕੇ ਆਏ ਹਾਂ ਤੇ ਇੱਧਰ ਹੈਗੀ tosh ਵੈਲੀ। ਤੇ ਆਪਾਂ ਨੂੰ ਰਸਤੇ 'ਚ ਮਿਲਦਾ ਵਾ ਗੁੱਜਰਾਂ ਦਾ ਅੱਡਾ। ਅੱਡਾ ਮੀਨਸ ਇਹ ਇੱਥੇ ਰਹਿੰਦੇ, ਜਦੋਂ ਬੱਕਰੀਆਂ ਚਰਾਉਣ ਜਾਂ ਭੇਡਾਂ ਚਰਾਉਣ ਆਉਂਦੇ ਆ ਤੇ ਇੱਥੇ ਰੁਕ ਕੇ ਆਪਦਾ ਦਾਣਾ ਪਾਣੀ, ਚਾਹ ਪਾਣੀ ਤਿਆਰ ਕਰਦੇ, ਖਾਣਾ ਪਾਣੀ ਤਿਆਰ ਕਰਦੇ ਨੇ। ਇੱਦਾਂ ਇਹ ਵਾਟ ਲਗਾ ਲੈਂਦੇ ਆ ਠੀਕ ਹੈ ਜੀ, ਤੇ ਪਰਦਾ ਜਿਹਾ ਕਰਕੇ ਆਪਦਾ ਜਿਹੜਾ ਹੈਗਾ ਵਾ ਚਾਹ ਪਾਣੀ ਤਿਆਰ ਕਰਦੇ ਨੇ। ਲਗਭਗ ਮੇਰੇ ਹਿਸਾਬ ਨਾਲ ਉਹ ਚੁੱਲ੍ਹਾ ਉਹਨਾਂ ਦਾ ਸਾਹਮਣੇ ਵਾਲਾ, ਆਹ ਵਾਲਾ, ਜਿੱਥੇ ਰੱਖ ਕੇ ਇਹ ਲੱਕੜਾਂ ਦੀ ਮਦਦ ਨਾਲ ਅੱਗ ਬਾਲਦੇ ਨੇ। ਵਧੀਆ ਲੱਗਿਆ। ਤੇ ਹੁਣ ਤਾਂ ਚਲ ਬਰਫ਼ ਪਈ ਹੋਈ ਹੈ, ਜਦੋਂ ਇਹ ਵੈਲੀ ਵਿੱਚੋਂ ਬਰਫ਼ ਚਲੇ ਜਾਊਗੀ ਤੇ ਗੁੱਜਰ ਵਾਲੇ ਇੱਥੇ ਆ ਜਾਣਗੇ ਤੇ ਭੇਡਾਂ ਤੇ ਆਪਣੀਆਂ ਬੱਕਰੀਆਂ ਚਰਾਉਣਗੇ ਇੱਥੇ ਆ ਕੇ ਤੇ ਇੱਥੇ ਹੀ ਰਹਿਣਗੇ।
ਧਿਆਨ ਨਾਲ। ਓਹੋ।
आराम से, आराम से, पैर अंदर जा रहे हैं, आराम से बोलो ना, पैर अंदर जा रहे हैं।
स्लाइड ही करो, बहुत गीली है पैर।
ਸਲਾਈਡਾਂ ਲਾ ਲਾ ਕੇ ਇੱਦਾਂ ਪੁੱਜੇ ਅਸੀਂ ਬਿਸਕੇਰੀ ਤੱਕ।
आ जाओ अब मेरे इधर नहीं है।
ਤੇ ਬਿਸਕੇਰੀ ਦਾ ਕੈਂਪ ਥੱਲੇ ਹੀ ਆ ਤੇ ਪਹੁੰਚ ਗਏ ਹਾਂ ਅਸੀਂ। ਘੱਟੋ ਘੱਟ ਤਿੰਨ ਚਾਰ ਸਲਾਈਡਾਂ ਲਾਈਆਂ ਇੱਦਾਂ, ਫਿਰ ਪਹੁੰਚੇ ਹਾਂ ਬਿਸਕੇਰੀ ਤੱਕ। ਉਹ ਧੁਰ ਤੋਂ ਆਏ ਆ ਸਲਾਈਡ ਕਰਕੇ, ਠੀਕ ਹੈ ਜੀ, ਐਂ ਕਰਕੇ ਜਮਾਂ ਧੁਰ ਤੱਕ, ਐਂਡ ਤੱਕ ਜਾਣਾ ਮੈਂ। ਤੇ ਉੱਥੇ ਟੈਂਟ ਆਪਣੇ ਲੱਗੇ ਬਿਸਕੇਰੀ ਦੇ, ਜਿੱਥੇ ਆਪਣੀ ਅੱਜ ਦੀ ਕੈਂਪ ਸਾਈਟ ਹੈ। ਰਸਤਾ ਇਹੋ ਜਿਹਾ ਥੋੜ੍ਹਾ ਜਿਹਾ ਖਤਰਨਾਕ ਹੈ, ਧਿਆਨ ਨਾਲ ਪੈਰ ਰੱਖਣਾ ਪੈਂਦਾ ਹੈ।
बस गुड, शाबाश। अब पकड़ो एक पेड़, अब रखो पैर नीचे। एडवेंचर हो गया, बढ़िया।
वो ठीक, ये भी जरूरी है।
ਇਹ ਪੂਰਾ ਐਡਵੈਂਚਰ ਹੋ ਗਿਆ ਇੱਥੇ, ਵਾਈਲਡ ਵਰਸਸ ਮੈਨ ਹੋ ਗਿਆ। ਇੱਦਾਂ ਦਾ ਦਰਖਤ ਆ, ਦੋਨੇ ਪਾਸੇ ਆਪ ਝਾੜੀਆਂ ਨਾਲ ਘਿਰਿਆ ਪਿਆ ਵਾ, ਵਿਚਾਲੇ ਆ ਨਾਲਾ ਸੀ। ਪਹਿਲਾਂ ਇੱਥੇ ਬਰਫ਼ ਸੀ, ਬਰਫ਼ ਖੁਰ ਗਈ ਆ, ਨਾਲਾ ਰਹਿ ਗਿਆ, ਤੇ ਜਿਹਦੇ ਕਰਕੇ ਆਪਾਂ ਨੂੰ ਜਾਣ 'ਚ ਦਿੱਕਤ ਆ ਰਹੀ ਆ। ਪੂਰਾ ਫੁੱਲੀ ਐਡਵੈਂਚਰ ਮਾਹੌਲ ਹੈ ਇਸ ਟਾਈਮ, ਤੇ ਦੇਖ ਦੇਖ ਕੇ ਆਉਣਾ ਪੈਂਦਾ ਵਾ। ਇੱਦਾਂ ਪੈਰ ਮਾਰਨਾ ਪੈਂਦਾ ਕਿ ਉਖੜੇ ਨਾ, ਨਿਕਲੇ ਨਾ, ਫਿਰ ਗਾਂਹ ਅੱਗੇ ਪੈਰ ਧਰਨਾ ਪੈਂਦਾ ਵਾ। ਤੇ ਉਹ ਜਾ ਰਹੇ ਲੀਡਰ ਸਾਹਿਬ, ਕਹਿ ਰਹੇ ਆ ਇੱਥੇ ਪਹਿਲਾਂ ਹੁੰਦੀ ਸੀ ਬਰਫ਼, ਪਰ ਹੁਣ ਇਹ ਖੁਰ ਗਈ ਹੈ, ਤਾਂ ਕਰਕੇ ਥੋੜ੍ਹੀ ਡਿਫੀਕਲਟੀ ਫੇਸ ਕਰਨੀ ਪੈ ਰਹੀ ਹੈ।
मतलब वहाँ से यहाँ नीचे तक पूरी स्लाइड होती थी।
ਓਕੇ।
ट्रैक पोल देखा आपने? एक छोटा वहाँ पर एक देखा?
नहीं, मैं नहीं देखा। किसका है?
छूटता रहता था इधर, पूरी स्लाइड थी वो नीचे। अब ये खाला जब बंद हो जाएगा ना,
ਹਾਂ, ਉਹੀ ਗੱਲ ਆ, ਪਹਿਲਾਂ ਤਾਂ ਸਲਾਈਡ ਸੀ, ਹੁਣ ਨਾਲਾ ਨਿਕਲ ਆਇਆ। ਇੱਦਾਂ ਰੂਟ ਬਣਾਉਣੇ ਪੈ ਰਹੇ ਆ ਬਰਫ਼ ਤੋੜ ਤੋੜ ਕੇ। ਇੱਥੇ ਸਲਾਈਡ ਹੁੰਦੀ ਸੀ ਕਿਸੇ ਟਾਈਮ, ਤੇ ਹੁਣ ਸਲਾਈਡ ਖਤਮ ਹੋ ਗਈ ਆ, ਤੇ ਜਿਹਦੇ ਕਰਕੇ ਫਿਰ ਵੀ ਪਹਿਲਾਂ ਵੀ ਕਿਹਾ ਕਿ ਡਿਫੀਕਲਟੀ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਟਰੈਕ ਦੇ ਵਿੱਚ ਇਹੋ ਜਿਹੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਹੀ ਪੈਂਦਾ ਵਾ, ਜੇਕਰ ਤੁਸੀਂ ਇਹੋ ਜਿਹੇ ਪਾਸ ਕਰਨੇ ਆ ਡਿਫੀਕਲਟ। ਪਰ ਪਾਸ ਠੀਕ ਆ, ਮੋਡਰੇਟ ਆ, ਐਡਾ ਡਿਫੀਕਲਟ ਨਹੀਂ ਹੈਗਾ, ਕਰਨ ਵਾਲਾ ਬੰਦਾ ਕਰ ਸਕਦਾ। ਖਤਰਨਾਕ ਰਾਹਾਂ ਨੂੰ ਛੱਡ ਕੇ, ਬਰਫ਼ ਦੇ ਗਲੇਸ਼ੀਅਰ ਨੂੰ ਛੱਡ ਕੇ ਪਹੁੰਚ ਗਏ ਆਪਾਂ ਹਰੇ ਭਰੇ ਮੈਦਾਨ tosh ਵੈਲੀ 'ਚ। ਇਹ ਅੱਜ ਦੀ ਆਪਣੀ ਕੈਂਪ ਸਾਈਟ ਬਿਸਕਰੀ, ਤੇ ਇੱਥੇ ਆਪਾਂ ਰੁਕਾਂਗੇ। ਤੇ ਐਲੀਵੇਸ਼ਨ ਡਾਊਨ ਹੋ ਗਿਆ ਵਾ, ਲਗਭਗ ਆਪਣਾ 2000 ਮੀਟਰ ਹੋਊਗਾ, 2000 ਆਪਾਂ ਡਾਊਨ ਵੱਜੇ ਆ। ਸਾਹਮਣੇ ਖੂਬਸੂਰਤ ਪਹਾੜ ਤੇ ਉੱਤੇ ਬਰਫ਼ ਤੇ ਆਸੇ-ਪਾਸੇ ਰੰਗ ਬਰੰਗੇ ਟੈਂਟ ਨਜ਼ਰ ਆਉਂਦੇ ਹੋਏ। ਤੇ ਦੇਵਦਾਰ ਦੇ ਦਰਖਤ, ਟਰੀ ਲਾਈਨ 'ਚ ਆ ਗਏ ਆਪਾਂ। ਇੱਕ ਵਾਰੀ ਟਰੀ ਲਾਈਨ ਛੱਡ ਚੁੱਕੇ ਸੀ, ਫਿਰ ਆਪਾਂ ਹਰਿਆਲੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਇੱਧਰ ਚੱਲ ਰਹੇ ਪਕੌੜੇ ਟੈਂਟ ਦੇ ਵਿੱਚ ਤੇ ਸਾਹਮਣੇ ਸ਼ਾਨਦਾਰ ਵਿਊ। ਠੀਕ ਹੈ ਜੀ, ਇਹੋ ਜਿਹਾ ਦ੍ਰਿਸ਼ ਪਹਾੜਾਂ 'ਚ ਹੀ ਮਿਲਦਾ ਹੈ ਤੇ ਪਕੌੜੇ ਵੀ ਪਹਾੜਾਂ ਦੇ ਵਿੱਚ ਖਾਣ ਦਾ ਸਵਾਦ ਆਉਂਦਾ ਹੈ। ਆਪਾਂ ਪਹੁੰਚ ਗਏ ਸੀ ਬਿਸਕੇਰੀ। ਸਰਪਾਸ ਆਪਾਂ ਅੱਜ ਕਰ ਲਿਆ ਸਰ, ਤੇ ਪਾਸ ਕਰਦੇ ਸਰ, ਬਰਫ਼ ਵਾਲੀ ਵੈਲੀ ਨੂੰ ਕ੍ਰੋਸ ਕਰਨ ਤੋਂ ਬਾਅਦ, Parvati valley ਨੂੰ ਕ੍ਰੋਸ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ tosh ਵੈਲੀ 'ਚ। ਤੇ ਹੁਣ ਬੈਠੇ ਆਪਾਂ ਬਿਸਕੇਰੀ 'ਚ।
ਤੇ ਇੱਥੇ ਜਿਹੜਾ ਐਲੀਵੇਸ਼ਨ ਮੈਂ ਸਵੇਰੇ ਕਿਹਾ ਸੀ 2000 ਮੀਟਰ, ਨਹੀਂ 3500 ਮੀਟਰ ਹੈ ਇਸ ਟਾਈਮ। ਤੇ ਗਾਂਹ ਆਪਾਂ ਕੱਲ੍ਹ ਕਸੋਲ ਲਈ ਵਧਾਂਗੇ। ਤੇ ਇੱਥੇ ਰੁਕਣ ਦਾ ਕਾਰਨ ਇਹ ਸੀ ਆ, ਇੱਕ ਤਾਂ ਇਹ ਆਈਟਨਰੀ ਦੇ ਵਿੱਚ ਐਡ ਸੀ ਆ, ਤੇ ਇੱਥੋਂ ਮਤਲਬ ਕਿ ਥੱਲੇ ਜਾਣਾ ਸੀ, ਉਹ ਫਿਰ ਐਡਜਸਟਮੈਂਟ ਕਰਨੀ ਔਖੀ ਸੀ ਇਹਨਾਂ ਲਈ। ਤੇ ਵੈਸੇ ਤਾਂ ਜਿਹੜਾ ਬੰਦਾ ਆ ਖੁਦ ਕਰ ਰਿਹਾ ਵਾ, ਉਹਦੇ ਲਈ sar pass ਤੋਂ ਲੈ ਕੇ ਮਤਲਬ ਕਿ ਆਪਣਾ ਲਗਾ ਲਓ ਨਗਾਰੂ ਪਾਸ, ਨਗਾਰੂ ਤੋਂ ਲੈ ਕੇ ਸਿੱਧਾ ਉੱਥੇ ਪਹੁੰਚ ਸਕਦਾ, ਕਸੋਲ ਪਹੁੰਚ ਸਕਦਾ ਜੇ ਬੰਦਾ ਖਿੱਚ ਕੇ ਚੱਲਦਾ। ਜੇ ਖਿੱਚ ਕੇ ਨਹੀਂ ਚੱਲਦਾ, ਠੀਕ ਠਾਕ ਚੱਲਣਾ, ਰੈਸਟ ਕਰਨੀ ਆ, ਫਿਰ ਉੱਥੇ ਬਿਸਕੇਰੀ 'ਚ ਰੁਕ ਸਕਦੇ ਆ। ਤੇ ਆਪਾਂ ਲਗਭਗ 9 ਕਿਲੋਮੀਟਰ ਦਾ ਪੈਡਾ ਅੱਜ ਤੈਅ ਕੀਤਾ ਵਾ ਤੇ ਕਾਫੀ ਵਧੀਆ ਲੱਗਿਆ। ਇੱਕ ਪਾਸੇ ਬਰਫ਼ ਸੀ, ਉਹਨੂੰ ਪਾਰ ਕੀਤਾ, ਮਤਲਬ ਕਿ ਸਟਾਰਟਿੰਗ ਕੀਤਾ ਸੀ ਆਪਾਂ ਜਿੱਥੇ ਟਰੀ ਲਾਈਨ ਨਹੀਂ ਸੀ, ਬਰਫਾਂ ਸਟਾਰਟ ਸੀ, ਬਰਫਾਂ ਨੂੰ ਪਾਰ ਕਰਕੇ ਫਿਰ ਆਪਾਂ ਖੂਬਸੂਰਤ ਇੱਕ ਵੈਲੀ ਦੇ ਵਿੱਚ ਆ ਚੁੱਕੇ ਹਾਂ, ਤੇ ਜਿੱਥੇ ਚਾਰੇ ਪਾਸੇ ਹਰਿਆਲੀ ਹਰਿਆਲੀ ਆ। ਬਹੁਤ ਸੋਹਣਾ ਟਰੈਕ ਲੱਗਿਆ ਤੇ ਮੋਡਰੇਟ ਹੈ, ਕੋਈ ਡਿਫੀਕਲਟੀ ਨਹੀਂ ਹੈਗੀ, ਆਰਾਮ ਨਾਲ ਬੰਦਾ ਕਰ ਸਕਦਾ ਜੇ ਫਿਟ ਫਾਟ ਹੈਗਾ ਤਾਂ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।